ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਭੁਜੰਗ ਪ੍ਰਿਆਤ ਛੰਦ। ਨਮਸਤਵੰ ਅਕਾਲੇ, ਨਮਸਤਵੰ ਕਿਰਪਾਲੇ, ਨਮਸਤੰ ਆਰੂਪੇ, ਨਮਸਤੰ ਅਨੂਪੇ। ਜਾਪ ਸਾਹਿਬ ਧੰਨ ਸਤਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪਾਤਸ਼ਾਹ ਜੀ ਦੇ ਮੁਖਾਰਬਿੰਦ ਤੋਂ ਉਚਾਰਨ ਕੀਤੀ ਹੋਈ ਬਾਣੀ ਹੈ। ਭੁਜੰਗ ਨਾਮ ਹੈ ਸੱਪ ਦਾ। ਇਹ ਜਿਹੜਾ ਛੰਦ ਹੈ ਅੱਗੇ ਆਰੰਭ ਹੋ ਰਿਹਾ, ਇਹ ਸੱਪ ਦੀ ਚਾਲ ਚੱਲਣ ਵਾਲਾ ਹੈ। ਭੱਬਾ ਭੱਬੇ ਨੂੰ ਔਂਕੜ, ਜੱਜੇ ਨੂੰ ਟਿੱਪੀ ਤੇ ਗੱਗਾ, ਭੁਜੰਗ ਬੋਲਣਾ, ਭੁਜੰਗ ਪ੍ਰਿਆਤ ਛੰਦ। ਸੋ ਸੱਪ ਦੀ ਚਾਲ ਚੱਲਣ ਵਾਲਾ ਹੈ। ਨਮਸਤਵੰ ਅਕਾਲੇ, ਸੋ ਨਮਸਤ ਵੰਗ ਨਹੀਂ ਕਹਿਣਾ, ਨਮਸਤਵੰ ਭਾਵ ਇਹਨੂੰ ਇਸ ਤਰ੍ਹਾਂ ਬੋਲਣਾ ਹੈ, ਇਹਦਾ ਉਚਾਰਨ ਇਸ ਤਰ੍ਹਾਂ ਕਰਨਾ ਹੈ। ਨੰਨਾ ਮੰਮਾ, ਮੰਮੇ ਨੂੰ ਅਧਕ ਸੱਸਾ, ਤੱਤੇ ਨੂੰ ਔਂਕੜ, ਐੜੇ ਨੂੰ ਟਿੱਪੀ। ਨਮਸਤਵੰ ਬੋਲਣਾ ਹੈ, ਨਮਸਤ ਵੰਗ ਨਹੀਂ ਬੋਲਣਾ। ਇਸ ਤਰ੍ਹਾਂ ਪੈਰ 'ਚ ਵਾਵਾ ਵੀ ਬੋਲਿਆ ਜਾਏਗਾ ਤੇ ਟਿੱਪੀ ਦੀ ਆਵਾਜ਼ ਵੀ ਨਿਕਲੇਗੀ। ਇਹਦਾ ਅਰਥ ਇਹ ਬਣਦਾ ਹੈ, ਹੇ ਪ੍ਰਮਾਤਮਾ ਤੈਨੂੰ ਨਮਸਕਾਰ ਹੈ। ਅਕਾਲੇ ਕਾਲ ਤੋਂ ਰਹਿਤ, ਅਕਾਲੇ ਸਮੇਂ ਤੋਂ ਰਹਿਤ, ਅਕਾਲੇ ਕਲਪਨਾ ਤੋਂ ਰਹਿਤ। ਜਿਹੜਾ ਕਾਲ ਮੌਤ ਤੋਂ ਰਹਿਤ ਹੈ ਉਹਨੂੰ ਨਮਸਕਾਰ ਹੈ। ਐੜਾ ਅਗੇਤਰ ਹੈ ਅਕਾਲੇ। ਸੋ ਐਸਾ ਜਿਹੜਾ ਪਰਮਾਤਮਾ ਹੈ, ਸੱਚੇ ਪਾਤਸ਼ਾਹ ਕਹਿੰਦੇ ਅਸੀਂ ਉਹਨੂੰ ਨਮਸਕਾਰ ਕਰਦੇ ਹਾਂ। ਨਮਸਤਵੰ ਅਕਾਲੇ, ਨਮਸਤਵੰ ਕਿਰਪਾਲੇ। ਸੋ ਨਮਸਤਵੰਗ ਨਹੀਂ ਬੋਲਣਾ ਪਾਠ, ਕਿਰਪਾਲੇ। ਇਹਦਾ ਅਰਥ ਬਣਦਾ ਹੈ ਕਿਰਪਾਲੇ, ਕਿਰਪਾ ਦੇ ਘਰ, ਕਿਰਪਾ ਵਾਲੇ, ਕਿਰਪਾ ਕਰਨ ਵਾਲੇ ਹੈ ਪ੍ਰਮਾਤਮਾ, ਤੈਨੂੰ ਸਾਡੀ ਨਮਸਕਾਰ ਹੈ। ਕਿਰਪਾਲੇ ਨਹੀਂ ਕਹਿਣਾ, ਕਿਰਪਾਲੇ। ਸੋ ਜੇ ਕਿਰਪਾਲੇ ਬੋਲਦੇ ਹਾਂ ਤੇ ਸਾ ਪੂਰਾ ਰਾਰਾ ਬੋਲਿਆ ਜਾਵੇਗਾ। ਇਸ ਵਾਸਤੇ ਜਿਹੜਾ ਰਾਰਾ ਹੈ ਇਹ ਕੱਕੇ ਦੀ ਸ਼ਰਨ ਵਿੱਚ ਆ ਗਿਆ। ਇਸ ਕਰਕੇ ਜਿਹੜੀ ਸਿਹਾਰੀ ਹੈ ਉਹ ਰਾਰੇ ਨੂੰ ਲਾਉਣੀ ਹੈ। ਕੱਕੇ ਨੂੰ ਸਿਹਾਰੀ ਲੱਗੀ ਆ ਨਾ, ਇਸ ਕਰਕੇ ਕੱਕਾ ਰਾਰੇ ਨੂੰ ਸਿਹਾਰੀ, ਪੱਪੇ ਕੰਨਾ ਲੱਲੇ ਲਾਂ, ਕਿਰਪਾਲੇ। ਸੋ ਕੱਕੇ ਦੇ ਪੈਰ 'ਚ ਰਾਰਾ ਹੈ, ਇਹਨੂੰ ਕਿਰਪਾਲੇ ਬੋਲਣਾ ਹੈ। ਸੋ ਉਹ ਜਿਹੜਾ ਪਰਮਾਤਮਾ ਹੈ ਕਿਰਪਾ ਦਾ ਘਰ ਹੈ, ਇਸ ਕਰਕੇ ਹੇ ਪਰਮਾਤਮਾ ਤੈਨੂੰ ਮੇਰੀ ਨਮਸਕਾਰ ਹੈ। ਨਮਸਤੰ ਆਰੂਪੇ, ਅਗਲਾ ਪਾਠ ਨਮਸਤੰ। ਨੰਨਾ ਮੰਮਾ ਸੱਸਾ ਤੱਤੇ ਨੂੰ ਟਿੱਪੀ ਲੱਗੀ ਹੈ, ਇਹਨੂੰ ਨਮਸਤੰਗ ਨਹੀਂ ਬੋਲਣਾ, ਨਮਸਤੰ ਬੋਲਣਾ। ਆਰੂਪੇ, ਸੋ ਇਹਦਾ ਅਰਥ ਹੈ ਨਮਸਕਾਰ ਹੈ ਆਰੂਪੇ। ਆਰੂਪੇ ਨਹੀਂ ਬੋਲਣਾ, ਐੜੇ ਨੂੰ ਕੰਨਾ ਨਹੀਂ ਲਾਉਣਾ, ਆਰੂਪੇ ਬੋਲਣਾ। ਸੋ ਰੂਪ ਤੋਂ ਰਹਿਤ, ਆਕਾਰ ਤੋਂ ਰਹਿਤ, ਸਰੀਰ ਤੋਂ ਰਹਿਤ, ਜਿਹਦਾ ਕੋਈ ਰੂਪ ਨਹੀਂ ਹੈ, ਸੋ ਆਕਾਰਾਂ ਤੋਂ ਰਹਿਤ ਪ੍ਰਮਾਤਮਾ ਤੈਨੂੰ ਨਮਸਕਾਰ ਹੈ। ਨਮਸਤੰ ਅਨੂਪੇ, ਅਨੂਪੇ ਉਪਮਾ ਤੋਂ ਰਹਿਤ। ਸੋ ਅਨੂਪੇ, ਅੰਨ ਜਿਹੜਾ ਵੈਰੀ ਹੈ ਉਹ ਵੀ ਤੇਰੀ ਉਪਮਾ ਕਰਦਾ ਹੈ, ਇਸ ਕਰਕੇ ਵੀ ਤੈਨੂੰ ਨਮਸਕਾਰ ਹੈ ਪ੍ਰਮਾਤਮਾ। ਵੈਰੀ ਵੀ ਤੇਰੀ ਉਪਮਾ ਕਰਦੇ ਹਨ। ਅਨਉਪੇ, ਉਹ ਉਪਮਾ ਤੋਂ ਵੀ ਰਹਿਤ ਹੈ। ਅਨੂਪੇ ਪਾਠ ਕਰਨਾ, ਅਨੂਪੇ, ਅਨੂਪੇ ਨਹੀਂ ਕਰਨਾ, ਅਨੂਪੇ। ਸੋ ਨਮਸਕਾਰ ਹੈ ਉਪਮਾ ਤੋਂ ਰਹਿਤ ਪਰਮਾਤਮਾ ਮੇਰੀ ਤੈਨੂੰ। ਨਮਸਤੰ ਆਪੇਖੇ, ਭੇਖੇ ਭੇਖ ਤੋਂ ਰਹਿਤ, ਕਿਸੇ ਪ੍ਰਕਾਰ ਦਾ ਉਦੋਂ ਕੋਈ ਭੇਖ ਵੀ ਨਹੀਂ ਹੈ ਵੀ ਕਿਹੜੇ ਭੇਖ ਵਿੱਚ ਹੈ, ਕਿਹੜੇ ਭੇਸ ਵਿੱਚ ਹੈ ਪਰਮਾਤਮਾ। ਇਸ ਕਰਕੇ ਭੇਖੇ ਆਪੇਖੇ, ਭੇਖ ਤੋਂ ਰਹਿਤ ਜਿਹੜਾ ਪਰਮਾਤਮਾ ਹੈ, ਉਸ ਪਰਮਾਤਮਾ ਨੂੰ ਸੱਚੇ ਪਾਤਸ਼ਾਹ ਜੀ ਕਹਿੰਦੇ ਸਾਡੀ ਨਮਸਕਾਰ ਹੈ। ਨਮਸਤੰ ਆਲੇਖੇ, ਆਲੇਖੇ ਨਹੀਂ ਕਰਨਾ, ਆਲੇਖੇ ਪਾਠ ਕਰਨਾ, ਐੜਾ ਅਗੇਤਰ। ਸੋ ਨਮਸਕਾਰ ਹੈ ਅਲੇਖੇ, ਜਿਹੜਾ ਲੇਖੇ ਤੋਂ ਰਹਿਤ ਹੈ। ਸੋ ਜਿਹੜਾ ਲੇਖੇ ਗਿਣਤੀ ਤੋਂ ਰਹਿਤ ਹੈ, ਗਿਣਤੀ ਦੇ ਵਿੱਚ ਨਹੀਂ ਆਉਂਦਾ, ਜਿਹਦੀ ਕੋਈ ਗਿਣਤੀ ਨਹੀਂ ਕਰ ਸਕਦਾ। ਸੋ ਇਸ ਇਸ ਵਾਸਤੇ ਉਹ ਪਰਮਾਤਮਾ ਗਿਣਤੀ ਤੋਂ ਰਹਿਤ ਹੈ, ਲੇਖੇ ਤੋਂ ਰਹਿਤ ਹੈ, ਐਸੇ ਪਰਮਾਤਮਾ ਨੂੰ ਸਾਡੀ ਨਮਸਕਾਰ ਹੈ। ਪਾਠ ਕਰਨੇ ਹਨ ਨਮਸਤੰ ਆਪੇਖੇ, ਨਮਸਤੰ ਆਲੇਖੇ, ਤੱਤੇ ਦੇ ਉੱਤੇ ਟਿੱਪੀ ਹੈ। ਸੋ ਇਸ ਤਰ੍ਹਾਂ ਪਾਠ ਜਿਹੜਾ ਕਰਨਾ ਹੈ, ਨਮਸਤੰ ਆਲੇਖੇ, ਨਮਸਤੰ ਆਪੇਖੇ, ਨਮਸਤੰ ਆਪੇਖੇ, ਨਮਸਤੰ ਆਲੇਖੇ, ਨਮਸਤੰ ਆਕਾਏ। ਸੋ ਸੱਚੇ ਪਾਤਸ਼ਾਹ ਕਹਿੰਦੇ ਆਕਾਏ, ਜਿਹੜਾ ਕਾਇਆ ਸਰੀਰ ਤੋਂ ਰਹਿਤ ਹੈ, ਕਾਇਆ ਤੋਂ ਰਹਿਤ ਹੈ, ਪੰਜਾਂ ਤੱਤਾਂ ਵਾਲੇ ਸਰੀਰ ਤੋਂ ਜਿਹੜਾ ਰਹਿਤ ਹੈ, ਉਹਨੂੰ ਸਾਡੀ ਨਮਸਕਾਰ ਹੈ। ਸੋ ਇਹਦਾ ਅਰਥ ਇਹ ਬਣਦਾ ਹੈ ਨਮਸਤੰ, ਸੱਚੇ ਪਾਤਸ਼ਾਹ ਕਹਿੰਦੇ ਉਸ ਪਰਮਾਤਮਾ ਨੂੰ ਸਾਡੀ ਨਮਸਕਾਰ ਹੈ। ਪਾਠ ਕਰਨਾ ਹੈ ਨਮਸਤੰ ਆਕਾਏ, ਆਕਾਏ ਨਹੀਂ ਕਹਿਣਾ, ਅਕਾਏ, ਜਿਹੜਾ ਕਾਇਆ ਤੋਂ ਰਹਿਤ ਹੈ। ਨਮਸਤੰ ਅਜਾਏ, ਸੋ ਜਨਮ ਤੋਂ ਰਹਿਤ ਜਿਹੜਾ ਹੈ। ਪਾਠ ਅਜਾਏ, ਆ ਜਾਏ ਨਹੀਂ ਕਰਨਾ, ਅਜਾਏ, ਜਿਹੜਾ ਜਨਮ ਤੋਂ ਵੀ ਰਹਿਤ ਹੈ, ਜੰਮਣ ਤੋਂ ਵੀ ਰਹਿਤ ਹੈ, ਕਦ ਕਦੇ ਜਾਇਆ ਨਹੀਂ ਜਾਂਦਾ, ਅਜਾਈ ਨਹੀਂ ਜਾਂਦਾ ਜਿਹੜਾ, ਐਸਾ ਜਿਹੜਾ ਪਰਮਾਤਮਾ ਹੈ ਉਹਨੂੰ ਸਾਡੀ ਨਮਸਕਾਰ ਹੈ।
ਨਮਸਤੰ ਅਗੰਜੇ। ਸੋ ਨਮਸ ਨਮਸਤੰ, ਇਹ ਪਾਠ ਨਮਸਤੰ ਕਰਨਾ ਹੈ, ਨਮਸਤੰਗ ਨਹੀਂ ਕਰਨਾ। ਨੰਨਾ ਮੰਮਾ ਸੱਸਾ ਤੱਤੇ ਨੂੰ ਟਿੱਪੀ ਹੈ। ਨਮਸਤੰ ਅਗੰਜੇ, ਆ ਗੰਜੇ ਨਹੀਂ ਪਾਠ ਪੜਨਾ, ਅਗੰਜੇ। ਸੋ ਇਹਦਾ ਅਰਥ ਹੈ ਨਮਸਕਾਰ ਹੈ ਅਗੰਜੇ। ਅਗੰਜੇ ਨਾਮ ਹੈ ਕੱਟਣ ਦਾ, ਜਿਹੜਾ ਕੱਟਣ ਤੋਂ ਰਹਿਤ ਹੈ, ਜਿਹਨੂੰ ਕੋਈ ਕੱਟ ਨਹੀਂ ਸਕਦਾ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਅਗ ਨਾਮ ਹੈ ਅੱਗ ਦਾ, ਜਿਹੜਾ ਅੱਗ ਦਾ ਪ੍ਰੇਰਕ ਹੈ ਵਾਹਿਗੁਰੂ ਅਕਾਲ ਪੁਰਖ। ਗੁਰਬਾਣੀ ਦਾ ਫਰਮਾਨ ਹੈ, ਭੈ ਵਿੱਚ ਅਗਨ ਕੱਢੇ ਵੇਗਾਰ। ਜਿਸ ਪਰਮਾਤਮਾ ਦੇ ਭੈ ਵਿੱਚ ਅੱਗ ਹੈ, ਜਿਹੜਾ ਅੱਗ ਦਾ ਵੀ ਪ੍ਰੇਰਕ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਅਭੰਜੇ, ਨਮਸਕਾਰ ਹੈ ਭੰਜੇ, ਜਿਹਨੂੰ ਕੋਈ ਭੰਨ ਨਹੀਂ ਸਕਦਾ, ਜਿਹੜਾ ਭੰਨਣ ਤੋਂ ਰਹਿਤ ਹੈ। ਸੋ ਅਬ ਨਾਮ ਹੈ ਪਾਣੀ ਦਾ, ਜਿਹੜਾ ਪਾਣੀ ਦਾ ਵੀ ਪ੍ਰੇਰਕ ਹੈ, ਜਿਹਦੇ ਹੁਕਮ ਵਿੱਚ ਪਾਣੀ ਹੈ। ਗੁਰਬਾਣੀ ਦਾ ਫਰਮਾਨ ਹੈ, ਭੈ ਵਿੱਚ ਚੱਲਹਿ ਲੱਖ ਦਰਿਆਓ। ਜਿਸ ਪਰਮਾਤਮਾ ਦੇ ਭੈ ਵਿੱਚ ਲੱਖਾਂ ਦਰਿਆ ਚੱਲਦੇ ਹਨ, ਸੋ ਐਸੇ ਪਰਮਾਤਮਾ ਨੂੰ ਨਮਸਕਾਰ ਹੈ ਜਿਹੜਾ ਪਾਣੀ ਦਾ ਵੀ ਪ੍ਰੇਰਕ ਹੈ। ਐਸੇ ਪਰਮਾਤਮਾ ਨੂੰ ਨਮਸਕਾਰ ਹੈ ਜਿਹਨੂੰ ਕੋਈ ਭੰਨ ਨਹੀਂ ਸਕਦਾ। ਨਮਸਤੰ ਅਨਾਮੇ, ਸੋ ਅਨਾਮੇ ਪਾਠ ਕਰਨਾ ਹੈ। ਨਮਸਤੰ ਅਨਾਮੇ, ਜਿਹੜਾ ਨਾਵਾਂ ਤੋਂ ਰਹਿਤ ਹੈ, ਜਿਹਦਾ ਕੋਈ ਵਿਸ਼ੇਸ਼ ਨਾਮ ਨਹੀਂ ਹੈ, ਐਸੇ ਪਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਅਠਾਮੇ, ਸੋ ਠਾਮ ਨਾਮ ਹੈ ਜਗ੍ਹਾ ਦਾ। ਸੋ ਜਿਹਦੀ ਕੋਈ ਵਿਸ਼ੇਸ਼ ਜਗ੍ਹਾ ਨਹੀਂ ਹੈ, ਥਾਂ ਨਹੀਂ, ਟਿਕਾਣਾ ਨਹੀਂ ਹੈ, ਥਾਂ ਨਹੀਂ ਹੈ, ਜਿਹੜਾ ਟਿਕਾਣੇ ਤੋਂ ਰਹਿਤ ਹੈ, ਜਿਹਦੀ ਕੋਈ ਵਿਸ਼ੇਸ਼ ਥਾਂ ਨਹੀਂ, ਟਿਕਾਣਾ ਨਹੀਂ, ਹਰ ਜਗ੍ਹਾ ਤੇ ਵਿਆਪਕ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਅਠਾਮੇ। ਨਮਸਤੰ ਅਕਰਮੰ, ਕਰਮਾਂ ਤੋਂ ਰਹਿਤ ਹੈ। ਦੁਨਿਆਵੀ ਲੋਕ ਜਿਹੜੇ ਕਰਮ ਕਰਦੇ ਨੇ, ਇਹੋ ਜਿਹੇ ਕਰਮਾਂ ਤੋਂ ਰਹਿਤ ਹੈ ਪ੍ਰਮਾਤਮਾ। ਉਹ ਕਰਮਾਂ ਦੇ ਵਿੱਚ ਨਹੀਂ ਆਉਂਦਾ, ਕਰਮਾਂ ਦੇ ਅਧੀਨ ਨਹੀਂ ਹੈ। ਸੋ ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ ਜਿਹੜਾ ਕਰਮਾਂ ਤੋਂ ਰਹਿਤ ਹੈ। ਨਮਸਤੰ ਅਧਰਮੰ, ਪਾਠ ਨਮਸਤੰ ਅਕਰਮੰ, ਅਕਰਮੰ ਕਰਨਾ ਹੈ। ਰਾਰਾ ਜਿਹੜਾ ਪੂਰਾ ਬੋਲਣਾ ਹੈ, ਅਕਰਮੰ। ਸੋ ਨਮਸਤੰ ਅਧਰਮੰ।
ਜਿਹੜਾ ਧਰਮ ਨਾਮ ਹੈ ਸੁਭਾਅ ਦਾ, ਜਿਹੜਾ ਸਾਰੇ ਸੁਭਾਵਾਂ ਵਿੱਚ ਹੈ, ਜਿਹੜਾ ਸਾਰੇ ਸੁਭਾਵਾਂ ਵਿੱਚ ਆਇਆ ਹੋਇਆ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਸੋ ਜਿਹੜਾ ਸਾਰੇ ਧਰਮਾਂ ਦੇ ਵਿੱਚ ਵਿਆਪਕ ਹੋ ਰਿਹਾ ਹੈ, ਸੋ ਐਸੇ ਪ੍ਰਮਾਤਮਾ ਨੂੰ ਪ੍ਰਮਾਤਮਾ ਨੂੰ ਨਮਸਕਾਰ ਹੈ। ਸਾਰੇ ਹੀ ਕਰਮਾਂ ਧਰਮਾਂ ਵਿੱਚ ਵਿਆਪਕ ਸਰੂਪ ਪ੍ਰਮਾਤਮਾ ਤੈਨੂੰ ਨਮਸਕਾਰ ਹੈ। ਨਮਸਤੰ ਅਨਾਮੇ, ਨਮਸਤੰ ਅਨਾਮੰ। ਸੋ ਜਿਹੜਾ ਨਾਮ ਤੋਂ ਰਹਿਤ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਅਧਾਮੰ, ਜਿਹੜਾ ਧਾਮੰ ਘਰ ਤੋਂ ਰਹਿਤ ਹੈ, ਜਿਹਦਾ ਕੋਈ ਘਰ ਨਹੀਂ। ਸੋ ਘਰ ਨਾਮ ਹੈ ਸਰੀਰ, ਧਾਮੰ ਨਾਮ ਹੈ ਸਰੀਰ ਦਾ, ਜਿਹੜਾ ਸਰੀਰ ਤੋਂ ਰਹਿਤ ਹੈ, ਐਸੇ ਪ੍ਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਅਜੀਤੇ, ਜਿੱਤਣ ਤੋਂ ਰਹਿਤ। ਅੱਜ ਆ ਜੀਤੇ ਨਹੀਂ ਪਾਠ ਕਰਨਾ, ਅਜਿੱਤੇ, ਅਜੀਤੇ, ਜਿਹਨੂੰ ਕੋਈ ਜਿੱਤ ਨਹੀਂ ਸਕਦਾ, ਜਿਹੜਾ ਅਜਿੱਤ ਸਰੂਪ ਪਰਮਾਤਮਾ ਹੈ, ਐਸੇ ਪਰਮਾਤਮਾ ਨੂੰ ਨਮਸਕਾਰ ਹੈ। ਜਿੱਤਿਆ ਨਾ ਜਾਣ ਵਾਲਾ ਜਿਹੜਾ ਪਰਮਾਤਮਾ ਹੈ, ਐਸੇ ਪਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਅਭੀਤੇ, ਸੋ ਭੀਤ ਨਾਮ ਭੈ ਦਾ, ਉਹ ਭੈ ਤੋਂ ਰਹਿਤ ਹੈ, ਕਿਸੇ ਦਾ ਭੈ ਨਹੀਂ ਪਰਮਾਤਮਾ ਨੂੰ, ਐਸੇ ਪਰਮਾਤਮਾ ਨੂੰ ਨਮਸਕਾਰ ਹੈ। ਭੀਤ ਨਾਮ ਮਿੱਟੀ ਦਾ, ਮਿੱਟੀ ਤੋਂ ਲੈਣਾ ਹੈ ਪੰਜ ਤੱਤ, ਜਿਹੜਾ ਪੰਜਾਂ ਤੱਤਾਂ ਤੋਂ ਵੀ ਰਹਿਤ ਹੈ, ਐਸੇ ਪਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਅਬਾਹੇ, ਅਬਾਹੇ ਨਾਮ ਹੈ ਦਬਾਉਣ ਦਾ, ਜਿਹਨੂੰ ਕੋਈ ਦਬਾ ਨਹੀਂ ਸਕਦਾ, ਜਿਹੜਾ ਕਿਸੇ ਦਾ ਦਬਾਇਆ ਨਹੀਂ ਜਾ ਸਕਦਾ, ਐਸੇ ਪਰਮਾਤਮਾ ਨੂੰ ਨਮਸਕਾਰ ਹੈ। ਬਾਹੇ ਨਾਮ ਹੈ ਅਸਵਾਰੀ ਦਾ, ਸੋ ਅਸਵਾਰੀ ਤੋਂ ਵੀ ਰਹਿਤ ਪਰਮਾਤਮਾ ਨੂੰ ਨਮਸਕਾਰ ਹੈ। ਆਬਾਹੇ ਬੋਲਣਾ ਹੈ, ਅਬਾਹੇ, ਐੜਾ ਅਗੇਤਰ ਹੈ, ਬਾਹੇ, ਬੱਬੇ ਕੰਨਾ ਹਾਹੇ ਲਾਂ, ਅਬਾਹੇ। ਸੋ ਐਸੇ ਪਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਅਟਾਹੇ, ਐੜਾ ਅਗੇਤਰ ਢੱਡੇ ਕੰਨਾ ਲਲ ਹਾਹੇ ਨੂੰ ਲਾਂ ਹੈ, ਅਟਾਹੇ, ਅਡਾਹੇ ਨਹੀਂ ਬੋਲਣਾ, ਅਟਾਹੇ ਬੋਲਣਾ ਹੈ। ਸੋ ਨਮਸਕਾਰ ਹੈ ਨਮਸਤੰ ਅਬਾਹੇ, ਜਿਹੜਾ ਕਿਸੇ ਦਾ ਦਬਾਇਆ ਨਹੀਂ ਜਾਂਦਾ, ਐਸੇ ਪਰਮਾਤਮਾ ਨੂੰ ਨਮਸਕਾਰ ਹੈ। ਨਮਸਤੰ ਅਟਾਹੇ, ਜਿਹਨੂੰ ਕੋਈ ਢਾਹ ਨਹੀਂ ਸਕਦਾ, ਜਿਹਨੂੰ ਕੋਈ ਢਾਹ ਨਹੀਂ ਲਾ ਸਕਦਾ। ਅਟਾਹੇ ਨਾਮ ਹੈ ਆਸਰੇ ਦਾ, ਜਿਹਨੂੰ ਕੋਈ ਕਿਸੇ ਦਾ ਆਸਰਾ ਨਹੀਂ ਹੈ, ਆਸਰੇ ਤੋਂ ਰਹਿਤ ਪਰਮਾਤਮਾ ਨੂੰ ਨਮਸਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।